ਉਮਰ ਮੇਰੀ ਹੋ ਗਈ 75 ਸਾਲ ਦੀ, ਮੈਂ ਨਹੀਂ ਇਹੋ ਜਿਹਾ ਕਦੇ ਦੇਖਿਆ ਜਿਹਾ ਅੱਜ ਹੋ ਰਿਹਾ ਹੈ।
ਨਵੇਂ ਕਾਨੂੰਨਾਂ ਦੇ ਕਾਰਨ ਕਹਿੰਦੇ ਲੋਕਾਂ ਨੂੰ ਉਹਨਾਂ ਦਾ ਫਾਇਦਾ ਹੋਣਾ, ਪਰ ਇੱਥੇ ਨਵੇਂ ਕਾਨੂੰਨਾਂ ਦੇ ਕਾਰਨ ਕਦੇ ਤਾਂ ਬੈਂਕਾਂ ਅੱਗੇ ਲਾਈਨਾਂ ਲੱਗ ਜਾਂਦੀਆਂ ਨੇ, ਕਦੇ ਪੰਪਾਂ ਤੇ ਲਾਈਨਾਂ।
ਪੰਪਾਂ ਲੱਗ ਜਾਂਦੇ ਨੇ। ਇਹ ਨਵੇਂ ਕਾਨੂੰਨ ਕਿਹੜੇ ਨੇ? ਇਹ ਤਾਂ ਇੱਕ ਦੇਸ਼ ਦੀ ਬਰਬਾਦੀ ਆ। ਉਹ ਕਿਹੜਾ ਵਿਚਾਰਿਆਂ ਨੇ ਜਾਣ ਕੇ ਮਾਰਦੇ ਨੇ? ਇਹ ਤਾਂ ਇੱਕ ਕੁਦਰਤ ਦਾ ਜਿਵੇਂ ਕੋਈ ਐਕਸੀਡੈਂਟ ਹੋ ਗਿਆ, ਉਹ ਕਿਹੜਾ ਉਹਨਾਂ ਦਾ ਕੋਈ ਉਹ ਤਾਂ ਹੁੰਦਾ ਨਹੀਂ ਹੈਗਾ ਬਈ ਇਹਦੇ ਨਾਲ ਕੋਈ ਜਿੱਦ ਬਹਿਸ ਆ।
ਜੇ ਬਾਪੂ ਜੀ ਇਦਾਂ ਦੇ ਉਹ ਹਾਲਾਤ ਰਹੇ, ਆਉਣ ਵਾਲੇ ਦਿਨਾਂ 'ਚ ਤਾਂ ਫਿਰ ਸਾਰਾ ਭਾਰਤ ਹੀ ਠੱਪ ਹੋ ਜਾਣਾ। ਪੀਪੀ ਚੱਕੀ ਫਿਰਦੇ ਹੋ, ਦੋ ਬੋਤਲਾਂ ਚੱਕੀ
ਪਾਉਂਦੇ ਨਹੀਂ ਜੀ, ਪਾਉਂਦੇ ਨਹੀਂ। ਅਸੀਂ ਤਾਂ ਮੋਟਰਸਾਈਕਲ 'ਚ ਵੀ ਨਹੀਂ ਪਾਉਣ ਜੋਗਾ ਰਿਹਾ।
ਦਿੱਕਤ ਆਹੀ ਆ, ਲੋਕ ਪਰੇਸ਼ਾਨ ਕਰਦੇ ਨੇ, ਜਾਣੀ ਹੁੰਦੇ ਨੇ, ਜਿਹਦੇ ਕੋਲ ਤੇਲ ਨਹੀਂ ਹੈ, ਕਿਸੇ ਦਾ ਕੰਮ ਰੁਕ ਗਿਆ, ਜਾਂ ਤਾਂ ਕਿਤੇ ਢਿੱਲਾ ਮੱਠਾ, ਕਿਤੇ ਜ਼ਰੂਰੀ ਜਾਣਾ ਹੈ, ਜਾਣੀ ਤੇਲ ਦੀ ਲੋੜ ਤਾਂ ਸਭ ਨੂੰ ਆ ਨਾ।
ਬਹੁਤ ਮਾੜਾ ਹਾਲ ਆ ਜੀ ਯਾਰ, ਸਰਕਾਰਾਂ ਦਾ ਬਹੁਤ ਮਾੜਾ ਹਾਲ ਆ ਜੀ।
ਇਸ ਸਮੇਂ ਪੈਟਰੋਲ ਪੰਪ ਤੇ ਹੀ ਮੌਜੂਦ ਹਾਂ ਜੀ। ਲੋਕ ਦੇਖ ਰਹੇ ਆ ਕਿਸ ਤਰ੍ਹਾਂ ਦੇ ਹਾਲਾਤ ਨੇ, ਤੇਲ ਦੇ ਲਈ ਲੜਾਈਆਂ ਹੋ ਰਹੀਆਂ ਨੇ, ਲਾਈਨਾਂ 'ਚ ਲੱਗੇ ਹੋਏ ਨੇ। ਇਹ ਲਾਈਨਾਂ ਸਾਡੇ ਭਾਰਤ 'ਚ ਅਕਸਰ ਦਿਖਾਈ ਦਿੰਦੀਆਂ ਨੇ, ਇਹ ਲਾਈਨਾਂ ਲੱਗੀਆਂ ਵੀਆਂ। ਨੋਟਬੰਦੀ ਹੋਈ, ਬੈਂਕਾਂ ਦੇ ਅੱਗੇ ਲਾਈਨਾਂ ਦਿਖਾਈ ਦਿੱਤੀਆਂ, ਹੋਰ ਬਹੁਤ ਸਾਰੀਆਂ ਇਦਾਂ ਦੇ ਐਲਾਨ, ਇਦਾਂ ਦੇ ਕਾਨੂੰਨ ਆਉਂਦੇ ਨੇ ਜਦੋਂ ਇਹ ਲਾਈਨਾਂ ਦਿਖਾਈ ਦਿੰਦੀਆਂ ਨੇ। ਇੱਕ ਵਾਰ ਫੇਰ ਨਵੇਂ ਕਾਨੂੰਨ ਆਏ ਨੇ, ਡਰਾਈਵਰਾਂ ਦੇ ਪ੍ਰਤੀ ਕਾਨੂੰਨ ਲਿਆਂਦੇ ਗਏ ਨੇ। ਸੋ ਇਹ ਲਾਈਨਾਂ ਦਿਖਾਈ ਦੇ ਰਹੀਆਂ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਖੁਦ ਦੇਖ ਰਹੇ ਹੋ। ਲਾਈਨਾਂ ਲੱਗੀਆਂ ਵੀਆਂ ਨੇ। Hit & ਰਨ ਨਵਾਂ ਕਾਨੂੰਨ ਲਾਗੂ ਹੋਣ ਜਾ ਰਿਹਾ ਏ। ਸੋ ਲਾਗੂ ਹੋਣ ਤੋਂ ਪਹਿਲਾਂ ਹੀ ਲਾਈਨਾਂ ਲੱਗੀਆਂ ਨੇ, ਲੋਕ ਤੇਲ ਭਰਾਉਣ ਦੇ ਲਈ ਪੰਪਾਂ ਤੇ ਆਉਂਦੇ ਨੇ। ਸੋ ਡੀਜ਼ਲ ਆ ਜਿਹੜਾ ਭਰਾਇਆ ਜਾ ਰਿਹਾ ਏ। ਬਹੁਤ ਵੀਰਾਂ ਨਾਲ ਗੱਲ ਕੀਤੀ, ਆਪਣੇ ਆਪਣੇ ਵਿਚਾਰ ਦਿੱਤੇ ਨੇ। ਸੋ ਅਸੀਂ ਗੱਲ ਕਰ ਰਹੇ ਸੀਗੇ, ਕੈਮਰੇ ਤੇ ਸੁਖਵੀਰ ਸਿੰਘ ਹੈ, ਮੇਰਾ ਬੇਟਾ ਸੀਗਾ, ਉਹ ਕਹਿੰਦਾ ਡੈਡੀ ਫਿਰ ਤਾਂ ਸਕੂਲ ਵੀ ਬੰਦ ਹੋ ਜਾਣੇ ਨੇ ਸਾਡੇ, ਬੜੀ ਦਿੱਕਤ ਆਉਣੀ ਆ। ਸੋ ਬੱਚਿਆਂ ਨੂੰ ਸਕੂਲ ਦੀ ਵੀ ਚਿੰਤਾ ਹੈ ਜਿਹੜੀ ਸਤਾ ਰਹੀ ਆ। ਸੋ ਸੁਖਵੀਰ ਸਿੰਘ ਨੇ ਇਹ ਵੀ ਕਿਹਾ ਕਿ ਇਹਦੇ ਬਾਰੇ ਵੀ ਗੱਲ ਕੀਤੀ ਜਾਵੇ, ਸਕੂਲ ਵੀ ਬੰਦ ਹੋ ਜਾਣੇ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਸ ਤਰ੍ਹਾਂ ਦੇਖਦੇ ਨੇ, ਆਉਣ ਵਾਲੇ ਟਾਈਮ 'ਚ ਕੀ ਹਾਲਾਤ ਬਣਨਗੇ, ਸਕੂਲ ਵੀ ਬੰਦ ਹੋਣ ਦੇ ਜਿਹੜੇ ਕਿਨਾਰੇ ਨੇ। ਸੋ ਗੱਲ ਕਰਦੇ ਹਾਂ, ਇੱਥੇ ਬਹੁਤ ਵੀਰ ਨੇ ਜਿਹੜੇ ਤੇਲ ਭਰਾ ਰਹੇ ਨੇ। ਸੋ ਭੈਣ ਜੀ ਨੇ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਹਰਮਨਜੋਤ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਕਿੱਦਾਂ ਦੇ ਹਾਲਾਤ ਬਣੇ ਨੇ? ਤੁਸੀਂ ਕੋਈ ਜੌਬ ਕਰਦੇ ਹੋ?
ਨਹੀਂ, ਵੈਸੇ ਹਾਊਸ ਵਾਈਫ ਹਾਂ।
ਇਹ ਹਾਲਾਤਾਂ ਨਾਲ ਭੈਣ ਜੀ ਆਉਣ ਵਾਲੇ ਟਾਈਮ 'ਚ ਕੀ ਲੱਗ ਰਿਹਾ, ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋਣੀ ਆ, ਸਕੂਲ ਵੀ ਬੰਦ ਹੋ ਜਾਣੇ ਨੇ ਇੱਦਾਂ ਦਾ?
ਹਾਂਜੀ।
ਜੀ, ਭੈਣ ਜੀ ਨੇ ਕਹਿੰਦੇ ਬਹੁਤ ਹਾਲਾਤ ਖਰਾਬ ਨੇ, ਗੱਲ ਕਰਨ ਤੋਂ ਥੋੜਾ ਘਬਰਾ ਰਹੇ ਸੀਗੇ। ਕੁਝ ਲੋਕ ਨੇ ਜਿਹੜੇ ਉਹ ਅੰਦਰ ਖੜੇ ਨੇ। ਸੋ ਇੱਕ ਬਜ਼ੁਰਗ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ।
ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਹੈ ਜੀ?
ਵਾਹਿਗੁਰੂ ਫਤਿਹ ਜੀ। ਸਰਜੀਤ ਸਿੰਘ ਹੈ ਜੀ।
ਕੁਲਜੀਤ ਸਿੰਘ ਜੀ, ਥੋੜੀ ਮਗਰ ਨੂੰ ਕਰ ਲਈਏ, ਇੱਥੇ ਖੜਾ ਦਿਓ ਤੁਸੀਂ ਇਹਨੂੰ, ਆਪਾਂ ਇੱਧਰ ਇੱਥੇ ਹੀ ਲਾ ਦਿਓ ਸਟੈਂਡ, ਆਪਾਂ ਗੱਲ ਕਰਦੇ ਆਂ। ਲਾ ਦਿਓ, ਲਾ ਦਿਓ ਉਰੀ, ਨਾਲੇ ਜਦੋਂ ਵਾਰੀ ਆ ਗਈ ਇੱਥੇ ਹੀ ਖੜ ਜਾਓ। ਹਾਂਜੀ ਕੁਲਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਹਾਲਾਤ ਬਣੇ ਪਏ ਨੇ ਜਿਹੜੇ? ਤੁਹਾਡੀ ਕਿੰਨੀ ਉਮਰ ਹੈ?
ਉਮਰ ਮੇਰੀ ਹੋ ਗਈ 75 ਸਾਲ ਦੀ। ਮੈਂ ਨਹੀਂ ਇਹੋ ਜਿਹਾ ਕਦੇ ਦੇਖਿਆ ਜਿਹਾ ਅੱਜ ਹੋ ਰਿਹਾ ਹੈ।
75 ਸਾਲ ਚ ਕਦੇ ਇਹੋ ਜਿਹਾ ਕੁਝ ਦੇਖੇ ਨਹੀਂ?
ਮੈਂ ਨਹੀਂ ਦੇਖਿਆ ਜੀ ਇਹੋ ਜਿਹਾ। ਅੱਗੇ ਜੇ ਹੁੰਦਾ ਸੀ ਬਸ ਇੱਕ ਦੋ ਦਿਨ ਦਾ ਹੁੰਦਾ ਸੀ, ਮਿਲ ਜਾਂਦੀ ਤੇਲ। ਇਹ ਤਾਂ ਜਿਹੜਾ ਅੱਜ ਦੇਖਿਆ, ਮੈਂ ਤਾਂ ਆਪਣੀ ਉਮਰ 'ਚ ਅੱਜ ਦੇਖਿਆ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਆਪਣੇ ਰਾਜਪੁਰਾ ਜੀ।
ਆਹ ਰਾਜਪੁਰਾ ਹੈ ਜਿਹੜਾ ਇੱਥੇ ਦਿੱਤੂਪੁਰ ਦੇ ਲਾਗੇ?
ਹਾਂਜੀ, ਇਹ ਰਾਜਪੁਰਾ ਜੀ।
ਅੱਛਾ।
ਸਾਨੂੰ ਕਿਸੇ ਨੇ ਫੋਨ ਤੇ ਦੱਸਿਆ ਵੀ ਤੇਲ ਬੰਦ ਆ, ਵੀ ਤੁਸੀਂ ਜੇ ਤੇਲ ਲੈਣਾ ਤਾਂ ਲੈ ਲਓ। ਜਦ ਮੈਂ ਉਰੇ ਆਇਆ, ਮੈਂ ਆ ਕੇ ਦੇਖਿਆ ਜੀ, ਇੱਥੇ ਤਾਂ ਦੇਖ ਲਓ।
ਦਿੱਤੂਪੁਰ ਨਹੀਂ ਪਤਾ ਕਰਿਆ?
ਨਾ ਜੀ, ਉਧਰ ਨਹੀਂ, ਮੈਂ ਉਰੋਂ ਹੀ ਲਿਜਾਨਾ ਹੁੰਦਾ ਤੇਲ।
ਅੱਛਾ ਜੀ।
ਹਾਂਜੀ।
ਬਾਪੂ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਕਹਿੰਦੇ ਨੇ ਜੀ ਦੇਸ਼ ਤਰੱਕੀ ਦੀ ਰਾਹ ਤੇ ਆ, ਨਵੇਂ ਕਾਨੂੰਨ ਲੈ ਕੇ ਆਏ ਜਾ ਰਹੇ ਨੇ, ਨਵੇਂ ਕਾਨੂੰਨਾਂ ਦੇ ਕਾਰਨ ਕਹਿੰਦੇ ਲੋਕਾਂ ਨੂੰ ਉਹਨਾਂ ਦਾ ਫਾਇਦਾ ਹੋਣਾ, ਪਰ ਇੱਥੇ ਨਵੇਂ ਕਾਨੂੰਨਾਂ ਦੇ ਕਾਰਨ ਕਦੇ ਤਾਂ ਬੈਂਕਾਂ ਅੱਗੇ ਲਾਈਨਾਂ ਲੱਗ ਜਾਂਦੀਆਂ ਨੇ, ਕਦੇ ਪੰਪਾਂ ਤੇ ਲਾਈਨਾਂ।
ਪੰਪਾਂ ਲੱਗ ਜਾਂਦੇ ਨੇ। ਇਹ ਨਵੇਂ ਕਾਨੂੰਨ ਕਿਹੜੇ ਨੇ? ਇਹ ਤਾਂ ਇੱਕ ਦੇਸ਼ ਦੀ ਬਰਬਾਦੀ ਆ, ਦੇਸ਼ ਦੀ ਬਰਬਾਦੀ ਵੱਲ ਚੱਲ ਰਹੇ ਨੇ, ਜਿਵੇਂ ਹੁਣ ਇਹ ਕੰਮ ਚੱਲ ਰਿਹਾ ਹੈ। ਹਾਂਜੀ।
ਇਹ ਕਹਿੰਦੇ ਜੀ ਅਸੀਂ ਤਾਂ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ ਹੈ, ਤਾਂ ਡਰਾਈਵਰ ਨੇ ਜਿਹੜਿਆਂ ਨੂੰ ਇਹਨਾਂ ਬਾਰੇ ਨੌਲੇਜ ਨਹੀਂ ਹੈਗੀ, ਉਹਨਾਂ ਨੇ ਇਹ ਕੰਮ ਕਰਿਆ ਤਾਂ ਇਹ ਹਾਲਾਤ ਬਣੇ ਨੇ।
ਹਾਂਜੀ।
ਡਰਾਈਵਰਾਂ ਨੂੰ ਨੌਲੇਜ ਨਹੀਂ ਜੀ, ਨਵਾਂ ਹੀ ਕਾਨੂੰਨ ਲੈ ਕੇ ਆਏ ਨੇ। ਕਹਿੰਦੇ ਜੇ ਕਿਤੇ ਐਕਸੀਡੈਂਟ ਹੁੰਦਾ ਏ, ਕੋਈ ਹਾਦਸਾ ਵਾਪਰਦਾ ਏ, ਡਰਾਈਵਰ ਨੂੰ 10 ਸਾਲ ਤੱਕ ਦੀ ਸਜ਼ਾ, 10 ਲੱਖ ਰੁਪਏ ਜੁਰਮਾਨਾ, 7 ਸਾਲ ਦੀ ਸਜ਼ਾ, 10 ਲੱਖ ਰੁਪਏ ਜੁਰਮਾਨਾ, ਇਦਾਂ ਦੇ ਕਾਨੂੰਨ ਨੇ। ਜੇ ਕੋਈ ਭੱਜ ਗਿਆ ਕਹਿੰਦੇ ਸਜ਼ਾ ਵੱਧ ਹੋਊਗੀ। ਕਿਸ ਤਰ੍ਹਾਂ
ਹੁਣ ਮੇਰੇ ਦੇਖੋ ਜੀ, ਉਹ ਕਿਹੜਾ ਵਿਚਾਰਿਆਂ ਨੇ ਜਾਣ ਕੇ ਮਾਰਦੇ ਨੇ? ਇਹ ਤਾਂ ਇੱਕ ਕੁਦਰਤ ਦਾ, ਜਿਵੇਂ ਕੋਈ ਐਕਸੀਡੈਂਟ ਹੋ ਗਿਆ, ਉਹ ਕਿਹੜਾ ਉਹਨਾਂ ਦਾ ਕੋਈ ਉਹ ਤਾਂ ਹੁੰਦਾ ਨਹੀਂ ਹੈਗਾ ਬਈ ਇਹਦੇ ਨਾਲ ਕੋਈ ਜਿੱਦ ਬਹਿਸ ਆ। ਇਹਦਾ ਕੁਦਰਤ ਦੀ ਖੇਡ ਆ, ਹੋ ਜਾਂਦਾ ਹੈ। ਪਰ ਇਹ ਤਾਂ ਉਹਨਾਂ ਗੌਰਮੈਂਟ ਉਹ ਕਰੀ ਜਾਂਦਾ ਜਾਣੀ ਜੇ ਉਹ ਕੋਈ ਜਾਣ ਕੇ ਮਾਰੇ ਉਹਨੂੰ ਸਜ਼ਾ ਹੋਣੀ ਚਾਹੀਦੀ ਆ, ਉਹਨਾਂ ਜਾਣੀ ਮਾਫ ਕਰ ਦੇਣਾ ਚਾਹੀਦਾ ਇਹਨਾਂ ਨੂੰ ਗਾਹਾਂ ਨੂੰ। ਹਾਂਜੀ, ਇਹ ਤਾਂ ਕੋਈ ਉਹ ਨਹੀਂ ਹੈਗਾ। ਹਾਂ, ਕੋਈ ਕਿਸੇ ਦਾ ਊਂ ਰੌਲਾ ਹੈ, ਉਹ ਬੇਸ਼ੱਕ ਸਜ਼ਾ ਕਰ ਦਿਓ।
ਜੇ ਬਾਪੂ ਜੀ ਇਦਾਂ ਦੇ ਉਹ ਹਾਲਾਤ ਰਹੇ ਆਉਣ ਵਾਲੇ ਦਿਨਾਂ 'ਚ ਤਾਂ ਫਿਰ ਸਾਰਾ ਭਾਰਤ ਹੀ ਠੱਪ ਹੋ ਜਾਣਾ, ਸਾਰੇ ਕਾਰੋਬਾਰ ਠੱਪ ਹੋ ਜਾਣੇ।
ਕਾਰੋਬਾਰ ਠੱਪ ਹੋ ਜੂਗਾ, ਸਾਰੇ ਕਾਰੋਬਾਰ ਠੱਪ। ਜਦ ਤੇਲ ਨਹੀਂ ਮਿਲਣਾ ਤੇ ਮਸ਼ੀਨਰੀ ਨਹੀਂ ਚੱਲਣੀ, ਕਿੱਥੋਂ ਫਸਲ ਕਿੱਥੋਂ ਹੋਊਗੀ, ਕਿੱਥੋਂ ਹੋਊਗਾ? ਸਰ ਹਾਂ, ਖਰਚਾ ਕਿਵੇਂ ਘਟੂਗਾ ਜੀ?
ਲੋਕਾਂ ਦਾ ਖਰਚਾ ਘਟ ਜੂਗਾ ਜੀ।
ਖਰਚਾ
ਜਾਂ ਇਹ ਕਹਿੰਦੇ ਬਹੁਤ ਤਾਂ ਉਦਾਂ ਹੀ ਕਮਾਉਂਦੇ ਫਿਰੀ ਜਾਂਦੇ ਨੇ।
ਨਹੀਂ, ਜਿਹੜੇ ਕਮਾਉਂਦੇ ਨੇ ਉਹਨੂੰ ਤਾਂ ਮਿਲਦਾ ਹੈ, ਜਿਹੜੇ ਸਾਡੇ ਵਰਗਿਆਂ ਨੇ ਕਮਾਉਂਦੇ ਨੇ ਉਹਨਾਂ ਨੂੰ ਨਹੀਂ ਮਿਲਦਾ ਹੈਗਾ। ਜਿਹੜੇ ਜ਼ਰੂਰੀ ਆ ਉਹਨਾਂ ਨੂੰ ਨਹੀਂ ਮਿਲਦਾ, ਜਿਹੜੇ ਕਮਾਉਂਦੇ ਨੇ ਉਹਨਾਂ ਦਾ ਮਿਲੀ ਜਾਊਗਾ, ਉਹ ਤਾਂ ਪਹਿਲਾਂ ਲਈ ਬੈਠੇ ਨੇ ਆਪਣਾ।
ਅੱਛਾ ਜੀ।
ਹਾਂਜੀ, ਉਹਦਾ ਆਪਣਾ ਲਈ ਬੈਠੇ ਨੇ।
ਇਹਦੇ ਨਾਲ ਤਾਂ ਬਾਪੂ ਜੀ ਫਿਰ ਹੁਣ ਬਹੁਤ ਸਾਰੇ ਬੱਚੇ ਨੇ ਸਕੂਲਾਂ 'ਚ ਜਾਂਦੇ ਨੇ, ਸਕੂਲ ਵੈਨਾਂ ਵੀ ਖੜ ਜਾਣੀਆਂ ਨੇ, ਸਾਰਾ ਸਿਸਟਮ ਹੀ ਠੱਪ ਹੋ ਜਾਣਾ, ਪੜ੍ਹਾਈ ਤੇ ਵੀ ਬਹੁਤ ਅਸਰ ਪੈਣਾ।
ਕੰਮੇ ਠੱਪ ਹੋ ਜਾਣਾ ਜੀ, ਸਾਰੇ ਕੰਮੇ ਠੱਪ ਹੋ ਜਾਣਾ। ਜਾਂ ਜਿਹੜੇ ਨੇ ਕੋਈ ਨੌਕਰੀ ਜਿਹੜਾ ਕਰਾ, ਜਿਹੜਾ ਬੱਸਾਂ ਤੇ ਜਾਂਦਾ ਉਹ ਜਾ ਨਹੀਂ ਰਿਹਾ, ਉਹਦੀ ਕਿਵੇਂ ਤਨਖਾਹ ਉਹਨੂੰ ਕਿਵੇਂ ਮਿਲੂਗੀ? ਇਹਦਾ ਕੰਮ ਠੱਪ ਹੋਣ ਵਾਲਾ ਕੰਮ ਆ ਇਹ ਦੇਸ਼ ਦਾ।
ਪਹਿਲਾਂ ਕਦੇ ਨਹੀਂ ਦੇਖੇ ਅਜਿਹੇ ਹਾਲਾਤ।
ਮੈਂ ਨਹੀਂ ਇਹ ਜਿਹਾ ਦੇਖਿਆ ਜੀ ਹਾਲ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਬੀਜੇਪੀ ਦੀ ਸਰਕਾਰ ਨੂੰ?
ਬੀਜੇਪੀ ਦੀ ਸਰਕਾਰ ਦਾ ਬਸ ਹੁਣ ਕੀ ਦੱਸੀਏ, ਇਹ ਤਾਂ ਕਾਗਜ਼ਾਂ 'ਚ ਕਿ ਉਹ ਲਾਉਣ ਵਾਲੇ ਨੇ ਮੋਹਰਾਂ। ਹਾਂ ਜੀ, ਅਸੀਂ ਐਂ ਕਰਦਾ ਐਂ ਕਰਦਾ, ਦੇਣਾ ਲੈਣਾ ਕਿਸੇ ਨੂੰ ਕੁਛ ਨਹੀਂ। ਕਹਿੰਦਾ ਬਸ ਉਹ ਕਹਿ ਦੋ ਜੀ ਅਸੀਂ ਆਹ ਕੁਛ ਕਰਤਾ, ਕੁਛ ਕਰਤਾ, ਕੋਈ ਗਰੀਬ ਦੀ ਕੀ ਨਾ ਤਰੱਕੀ ਕਰੀ ਇਹਨਾਂ ਨੇ? ਗਰੀਬਾਂ ਦੀ ਕੀ ਤਰੱਕੀ ਕਰੀ ਹੈ? ਕੋਈ ਤਰੱਕੀ ਨਹੀਂ ਕਰੀ ਹੈਗੀ।
ਸੋ ਆਮ ਲੋਕ ਨੇ, ਬਾਪੂ ਜੀ ਕਹਿੰਦੇ ਪੰਪਾਂ ਤੇ ਲਾਈਨਾਂ 'ਚ ਖੜੇ ਨੇ, ਕਦੇ ਬੈਂਕਾਂ ਦੇ ਅੱਗੇ ਲਾਈਨਾਂ 'ਚ ਖੜਦੇ ਨੇ। ਸੋ ਇਹ ਹਾਲਾਤ ਦੇਖ ਰਹੇ ਹੋ ਤੁਸੀਂ, ਪਾਸੋਂ ਪਟਿਆਲਾ ਰੋਡ ਤੇ ਪੈਟਰੋਲ ਪੰਪ ਆ, ਅਸੀਂ ਉਹਦੇ ਤੇ ਮੌਜੂਦ ਆ। ਸੋ ਉੱਥੇ ਹਾਲਾਤ ਬਣ ਰਹੇ ਨੇ ਜੀ। ਸੋ ਪੰਪਾਂ ਤੇ ਵੱਡੀਆਂ ਲਾਈਨਾਂ ਲੱਗੀਆਂ ਦਿਖਾਈ ਦਿੰਦੀਆਂ ਨੇ। ਇੱਕ ਵੀਰ ਨੇ, NRI ਨੇ, ਬਾਹਰੋਂ ਆਏ ਨੇ, ਉਹਨਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਕਿਸ ਤਰ੍ਹਾਂ ਦੇਖਦੇ ਨੇ, ਬਾਹਰਲੀਆਂ ਕੰਟਰੀਆਂ 'ਚ ਵੀ ਇਦਾਂ ਹੀ ਹੁੰਦਾ ਏ। ਹਾਂਜੀ ਜੋਗਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆ ਜਾਓ, ਇੱਥੇ ਭੱਜੋ ਨਾ ਤੁਸੀਂ। ਉਹ ਤੁਸੀਂ ਕੀ ਹੋ ਗਿਆ, ਉਹ ਬਾਹਰੋਂ ਆਏ ਹੋ, ਉੱਥੇ ਵੀ ਲਾਈਨਾਂ ਲੱਗਦੀਆਂ ਹੋਣੀਆਂ, ਕੁਛ ਤਾਂ ਦੱਸ ਜੋ, ਬਾਹਰਲੀ ਕੰਟਰੀ 'ਚ ਵੀ ਇਹ ਹਾਲਾਤ ਨੇ। ਸੋ ਇਹ ਹਾਲਾਤ ਨੇ ਜੀ। ਜੋਗਾ ਸਿੰਘ ਜੀ ਭੱਜ ਗਏ ਨੇ ਗੱਲ ਕਰਨ ਤੋਂ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ।
ਹੋਰ ਚੜ੍ਹਦੀ ਕਲਾ ਸਿੰਘ ਸਾਹਿਬ?
ਕਿਰਪਾ ਵੀਰ ਜੀ, ਚੜ੍ਹਦੀ ਕਲਾ ਹੈ ਨਾ।
ਪੀਪੀ ਚੱਕੀ ਫਿਰਦੇ ਹੋ, ਦੋ ਬੋਤਲਾਂ ਚੱਕੀ ਫਿਰ।
ਸਾਨੂੰ ਤਾਂ ਪਾਉਂਦੇ ਨਹੀਂ ਜੀ, ਪਾਉਂਦੇ ਨਹੀਂ। ਇਹ 'ਚ ਤਾਂ ਅਸੀਂ ਤਾਂ ਮੋਟਰਸਾਈਕਲ 'ਚ ਵੀ ਨਹੀਂ ਪਾਉਣ ਜੋਗਾ ਰਿਹਾ, ਸਾਨੂੰ ਤਾਂ ਕੁਝ ਵੀ ਨਹੀਂ। ਲੋਕ ਤਾਂ ਭਰਾ ਭਰਾ ਲੈ ਜਾਂਦੇ ਨੇ।
ਇਹ ਤਾਂ ਫਿਰ ਤੁਸੀਂ ਜਿਹੜਾ ਜਿਹੜਾ ਸੀਗਾ ਉਹ ਇਕੱਠੇ ਕਰਨ ਦੇ ਚੱਕਰ 'ਚ ਉਹ ਵੀ ਫੂਕ ਦੇਣਾ।
ਨਹੀਂ ਨਹੀਂ ਨਹੀਂ, ਸਾਡੇ ਕੋਲ ਤਾਂ ਜਿਹੜਾ ਹੈਗਾ ਦੀ ਉਹ ਵੀ ਨਹੀਂ ਹੈਗਾ ਹੁਣ। ਸਾਨੂੰ ਤਾਂ ਐਂ ਵੀ ਜਿਹੜਾ ਮਾੜਾ ਮੋਟਾ ਕਿਤੇ ਜਾਣਾ, ਸਾਨੂੰ ਐਮਰਜੈਂਸੀ ਵਾਸਤੇ ਵੀ ਨਹੀਂ ਹੈਗਾ ਸਾਡੇ ਕੋਲ।
ਕਿਸ ਤਰ੍ਹਾਂ ਦੇਖਦੇ ਹੋ ਹਾਲਾਤ ਸਰਕਾਰਾਂ ਦੀਆਂ ਇਹਨਾਂ ਨਵੀਆਂ ਪਾਲਿਸੀਆਂ ਨੂੰ?
ਬਹੁਤ ਮਾੜਾ ਹਾਲ ਹੈ ਜੀ ਯਾਰ, ਸਰਕਾਰਾਂ ਦਾ ਬਹੁਤ ਮਾੜਾ ਹਾਲ ਹੈ ਜੀ।
ਡਰਾਈਵਰ ਕਹਿੰਦੇ ਨੇ ਜੀ ਸਾਡੇ ਨਾਲ ਧੱਕਾ ਹੋ ਰਿਹਾ, ਵਾਕਈ ਤੁਹਾਨੂੰ ਲੱਗਦਾ ਉਹਨਾਂ ਨਾਲ ਧੱਕਾ ਹੈ? ਜਿਹੜਾ ਹੜਤਾਲ ਹੋਈ ਆ ਡਰਾਈਵਰਾਂ ਦੇ ਕਾਰਨ ਹੋਈ ਆ, ਉਹਨਾਂ ਨੇ ਚੱਕਾ ਜਾਮ ਕਰਤਾ ਜੀ।
ਇਹ ਉਹਨਾਂ ਕਾਰਨ ਹੀ ਹੋਈ, ਹੋਰ ਕੀ ਹੈ ਜੀ ਇਹ।
ਸੋ ਵੀਰ ਨੇ ਪਹੁੰਚੇ ਨੇ, ਜਿਹੜਾ ਵੀਰਾਂ ਕੋਲ ਮੋਟਰਸਾਈਕਲਾਂ ਦੇ ਗੱਡੀਆਂ ਦੇ ਵਿੱਚ ਸੀਗਾ, ਕੁਝ ਵੀਰਾਂ ਨੇ ਤਾਂ ਇਕੱਠਾ ਕਰਨ ਦੇ ਚੱਕਰ 'ਚ ਉਹ ਵੀ ਘੁੰਮ ਘੁੰਮ ਕੇ ਫੂਕਤਾ। ਸੋ ਇਹ ਹਾਲਾਤ ਨੇ ਸਕੂਲਾਂ ਦੇ, ਬੜੇ ਹਾਲਾਤ ਖਰਾਬ ਨੇ। ਸੋ ਸਾਬਕਾ ਸਰਪੰਚ ਸਾਹਿਬ ਨੇ, ਉਹ ਵੀ ਇੱਥੇ ਦਿਖਾਈ ਦਿੰਦੇ ਨੇ, ਪੀਪੀ ਲੈ ਕੇ ਪਹੁੰਚੇ ਨੇ, ਨੌਜਵਾਨਾਂ ਦੇ ਬੇਟੇ ਨੇ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੀ, ਤੇਲ ਲੈਣ ਆਏ ਹੋ? ਮਹਾਰਾਜ, ਮਹਾਰਾਜ, ਤੁਸੀਂ ਏਦਾਂ ਨਾ ਕਰੋ, ਜਿਹੜੇ ਹਾਲਾਤ ਨੇ ਉਹਨਾਂ ਤੇ ਗੱਲ ਕਰੋ। ਤੇਲ ਲੈਣ ਆਏ ਹੋ?
ਤੇਲ ਲੈਣਾ ਹੈ ਜੀ।
ਕੀ ਚੱਕਰ ਕੀ ਆ, ਤੇਲ ਮਿਲ ਕਿਉਂ ਨਹੀਂ ਰਿਹਾ?
ਪਤਾ ਹੀ ਨਹੀਂ ਵੀ ਸਰਕਾਰ ਕਿਉਂ, ਪਤਾ ਨਹੀਂ ਗੱਡੀਆਂ ਨੇ ਨਹੀਂ ਆਉਣਾ, ਪਤਾ ਨਹੀਂ ਸਰਕਾਰ ਬੰਦ ਕਰ ਰਹੀ ਆ। ਅਸੀਂ ਤਾਂ ਉਹੀ 20-20 30-30 ਲੀਟਰ ਡੀਜ਼ਲ ਲੈ ਰਹੇ ਹਾਂ ਜੀ, ਜਿਹੜਾ 5-4 ਦਿਨ ਲੰਘਣ ਸਾਡੇ।
ਵੀਰ ਜੀ, ਬਹੁਤ ਸਾਰੇ ਲੋਕ ਤਾਂ ਜਿਹੜੇ ਕਹਿੰਦੇ ਇੱਥੇ ਦੱਸ ਰਹੇ ਨੇ ਕਿ ਜਿਨ੍ਹਾਂ ਨੇ ਘਰੇ ਗੱਡੀਆਂ ਖੜਾ ਲੈਣੀਆਂ ਨੇ ਉਹ ਪਵਾਉਣ ਆ ਰਹੇ ਨੇ, ਇਹਦੇ ਨਾਲ ਤਾਂ ਹਾਲਾਤ ਹੋਰ ਖਰਾਬ ਹੋਣਗੇ, ਜ਼ਰੂਰਤਮੰਦ ਨੂੰ ਤਾਂ ਮਿਲਣਾ ਹੀ ਨਹੀਂ।
ਜ਼ਰੂਰਤਮੰਦ ਨੂੰ ਤਾਂ ਅੱਜ ਵੀ ਤੇਲ ਨਹੀਂ ਜੀ ਮਿਲਦਾ ਹੈਗਾ। ਇਹ ਕਿਹੜੇ ਗੱਡੀਆਂ ਵਾਲੇ ਨੇ, ਉਹ 100 ਦੀ ਜਗ੍ਹਾ 1000 ਦਾ ਪਾਉਂਦੇ ਨੇ ਡੀਜ਼ਲ ਹੈ। ਲੋਕ ਗੱਡੀਆਂ ਭਰਾ ਭਰਾ ਘਰੇ ਖੜਾ ਲੈਣਗੇ। ਜ਼ਿਆਦਾਤਰ ਟਰੈਕਟਰ ਵਾਲਿਆਂ ਨੂੰ ਲੋੜ ਪੈਂਦੀ ਹੈ, ਟਰੈਕਟਰ ਵਾਲਿਆਂ ਨੂੰ ਮਿਲੇ ਨਹੀਂ ਰਿਹਾ।
ਗੰਨੇ ਦਾ ਸੀਜ਼ਨ ਚੱਲ ਰਿਹਾ ਜੀ, ਮਿੱਲ 'ਚ ਗੰਨਾ ਲੈ ਕੇ ਜਾਣਾ, ਆਲੂ ਪੱਟ ਰਹੇ ਨੇ, ਕਿਸਾਨ ਨੂੰ ਬੜੀ ਦਿੱਕਤ ਆ ਜਾਣੀ ਆ।
ਕਿਸਾਨਾਂ ਨੂੰ ਦਿੱਕਤ ਹੈ ਜੀ ਇਹਦੀ, ਦਿੱਕਤ ਹੈ ਇਸ ਗੱਲ ਦੀ। ਕਿਸਾਨਾਂ ਨੂੰ ਤੇਲ ਦੇਣਾ ਜ਼ਰੂਰੀ ਆ। ਆਮ ਤਾਂ ਚਲੋ ਗੱਡੀ ਵਾਲਾ ਮੋਟਰਸਾਈਕਲ ਤੇ ਵੀ ਜਾ ਸਕਦਾ।
ਲੱਗਦਾ ਹੈ ਕਿ ਹੁਣ ਜਿਹੜੇ ਹਾਲਾਤ ਬਣ ਰਹੇ ਨੇ, ਸਾਈਕਲ ਦੀ ਪੁੱਛ ਪਊਗੀ?
ਸਾਈਕਲ ਦੀ ਅੱਜ ਤਾਂ ਬਹੁਤ ਜ਼ਿਆਦਾ ਪੁੱਛ ਹੈ ਜੀ।
ਪੁੱਛ ਪੈਗੀ?
ਹਾਂਜੀ।
ਸਾਈਕਲਾਂ ਵਾਲੀਆਂ ਦੁਕਾਨਾਂ ਤੇ ਵੀ ਇਦਾਂ ਲਾਈਨਾਂ ਥੋੜੇ ਦਿਨਾਂ 'ਚ ਜੇ ਇਹੀ ਹਾਲਾਤ ਰਹੇ ਲੱਗ ਜਾਣਗੀਆਂ।
ਹਾਂਜੀ, ਛੋਟੇ ਸਾਈਕਲ ਕਿਹੜੇ ਆ 3-4 ਹਜ਼ਾਰ ਦਾ ਮਿਲਦਾ, ਉਹ ਤਾਂ ਲਾਈਨਾਂ ਲੱਗਣਗੀਆਂ ਜੀ।
ਸੋ ਇਹ ਹਾਲਾਤ ਨੇ, ਵੀਰ ਪਹੁੰਚ ਰਹੇ ਨੇ। ਸੋ punjab ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ ਇੱਥੇ, ਉਹਨਾਂ ਨੂੰ ਵੀ ਟੈਨਸ਼ਨ ਪਈ ਵੀ ਆ ਕਿਤੇ ਰੇਡ ਕਰਨ ਜਾਣਾ, ਕਿਸੇ ਨੂੰ ਫੜਨ ਜਾਣਾ ਏ। ਉਹ ਵੀ ਸੋਚਦੇ ਨੇ ਕਿ ਕਿਸ ਤਰ੍ਹਾਂ ਜਾਵਾਂਗੇ, ਕਿਸ ਤਰ੍ਹਾਂ ਸਾਰਾ ਸਿਸਟਮ ਚੱਲੂਗਾ, ਸਾਰਾ ਕਾਰੋਬਾਰ ਠੱਪ ਹੋ ਜਾਣਾ। ਜੋਰਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਤੁਸੀਂ ਵੀ ਪਹੁੰਚੇ ਹੋ, ਤੇਲ ਲੈਣ ਆਏ ਹੋ?
ਨਾ ਜੀ, ਮੈਂ ਤੇਲ ਲੈਣ ਨਹੀਂ ਆਇਆ, ਮੈਂ ਤਾਂ ਦੇਖਣਾ ਵੀ ਕੋਈ ਰੌਲਾ ਗੋਲਾ ਤਾਂ ਨਹੀਂ ਹੈ, ਆਪ ਤਾਂ ਆਹੀ ਦੇਖਣ ਆਇਆ।
ਹਾਂ, ਅੱਛਾ, ਫਿਰ ਤੁਹਾਨੂੰ ਵੀ ਤੇਲ ਦੀ ਤਾਂ ਲੋੜ ਪਊਗੀ ਜੇ 2-4 ਦਿਨ ਇਦਾਂ ਹੀ ਹਾਲਾਤ ਰਹੇ, ਫਿਰ punjab ਪੁਲਿਸ ਵੀ ਕਿਤੇ ਉਹ ਚੱਕਰ ਤਾਂ ਨਹੀਂ ਪੈ ਜੂ ਬਈ ਕਿਤੇ ਜਾਣਾ ਜ਼ਰੂਰੀ, ਬੜੀ ਦਿੱਕਤ ਆਊਗੀ।
ਨਹੀਂ, punjab ਪੁਲਿਸ ਕੋਲ ਤਾਂ ਤੇਲ ਸਰਕਾਰੀ ਮਿਲ ਜੂ ਨਾ, ਆਹ ਤਾਂ ਮਿਲੇ ਜਾਣਾ।
ਅੱਛਾ, ਮਿਲੇ ਜਾਣਾ ਜੀ। ਠੀਕ ਹੈ, ਠੀਕ ਹੈ।
ਫਿਰ ਲੜਾਈਆਂ ਝਗੜੇ ਹੁੰਦੇ ਨੇ ਰਾਤ, ਜਿਵੇਂ ਉੱਥੇ ਇੱਕ ਚਲੋ ਕੋਈ ਘਟਨਾ ਹੁੰਦੀ ਹੈ ਕਿਸੇ ਪਾਸੇ ਹੋਊਗੀ, ਚਲੋ ਹਾਂਜੀ।
ਰਾਤ ਵੀ ਕੋਈ ਹੋਗੀ ਪੰਪ ਤੇ ਹੋ?
ਨਹੀਂ ਨਹੀਂ ਨਾ, ਪੰਪ ਤੇ ਊਂ ਹੋਊਗੀ ਸਕਰਾਲੀ ਪਿੰਡ 'ਚ।
ਅੱਛਾ ਜੀ, ਅੱਛਾ, ਠੀਕ ਆ। ਤੁਸੀਂ ਉਦਾਂ ਦੇਖਣ ਆਏ ਹੋ ਬਈ ਕੋਈ ਦਿੱਕਤ ਤਾਂ ਨਹੀਂ ਹੈਗੀ ਜਿੰਨਾ ਇੱਥੇ ਇਕੱਠ ਹੋਇਆ ਵਾ?
ਹਾਂ ਜੀ ਹਾਂ,
ਸਾਰੇ ਪੰਪਾਂ ਤੇ ਇਹੀ ਹਾਲਾਤ ਨੇ ਜੀ?
ਸਾਰੇ ਕੁਛ ਇਹੀ ਕੁਛ ਹੈ ਜੀ।
ਉਧਰ ਵੀ ਘੁੰਮ ਕੇ ਆਏ ਹੋ?
ਆਹ ਇੱਕ ਤੇ ਹਾਲੇ ਗਾਹਾਂ ਜਾਣਾ ਜੀ, ਇਹ ਦੂਜੇ ਤੇ ਆਇਆ, ਹੁਣ ਤੀਜੇ ਤੇ ਚੱਲਿਆ ਮੈਂ ਜੀ।
ਅੱਛਾ ਅੱਛਾ, ਕੀ ਕਹਿੰਦੇ, ਕੋਈ ਦਿੱਕਤ ਤਾਂ ਨਹੀਂ ਹੈਗੀ?
ਦਿੱਕਤ ਵਾਹੀ ਆ, ਲੋਕ ਪਰੇਸ਼ਾਨ ਕਰਦੇ ਨੇ, ਜਾਣੀ ਹੁੰਦੇ ਨੇ ਜਿਹਦੇ ਕੋਲ ਤੇਲ ਨਹੀਂ ਹੈ, ਕਿਸੇ ਦਾ ਕੰਮ ਰੁਕ ਗਿਆ, ਜਾਂ ਤਾਂ ਕਿਸੇ ਢਿੱਲਾ ਮੱਠਾ, ਕਿਤੇ ਜ਼ਰੂਰੀ ਜਾਣਾ ਹੈ, ਜਾਣੀ ਤੇਲ ਦੀ ਲੋੜ ਤਾਂ ਸਭ ਨੂੰ ਆ ਨਾ।
ਜੀ, ਇਹ punjab ਪੁਲਿਸ ਕੋਲ ਸਰਕਾਰੀ ਕੋਟਾ ਜਿਹੜਾ ਹੁੰਦਾ ਜੀ ਜਾਂ punjab ਸਰਕਾਰ ਦੀਆਂ ਜਿਹੜੀਆਂ ਉਹ ਨੇ, ਉਹ ਹੈਗਾ, ਕਿਉਂਕਿ ਇਹ ਕਹਿੰਦੇ ਨੇ ਜੀ ਡਰਾਈਵਰਾਂ ਨੇ ਉਹ ਸਾਰਾ ਕੰਮ ਠੱਪ ਕਰਤਾ, ਫਿਰ ਡਰਾਈਵਰ ਜੇ ਆਊਗਾ ਉਹ ਕਿਸ ਤਰ੍ਹਾਂ ਹੋਊ ਸਿਸਟਮ?
ਜਿਹੜਾ ਉਹ ਦੇਖੋ ਫਿਰ ਹੁਣ ਪਤਾ ਲੱਗ ਜੂ ਕੋਈ ਨਾ, ਇਹਨਾਂ ਪਤਾ।
ਜੀ, ਵੀ ਉੱਚ ਅਧਿਕਾਰੀਆਂ ਨੂੰ ਪਤਾ ਹੈ ਜੀ।
ਹਾਂ ਜੀ, ਉੱਚ ਅਧਿਕਾਰੀਆਂ ਨੂੰ ਪਤਾ।
ਸੋ punjab ਪੁਲਿਸ ਦੇ ਅਧਿਕਾਰੀ ਵੀ ਕਹਿੰਦੇ ਅਸੀਂ ਇੱਥੇ ਗੇੜਾ ਮਾਰਨ ਆਏ ਸੀਗੇ, ਜਿਸ ਤਰ੍ਹਾਂ ਦੇ ਹਾਲਾਤ ਨੇ, ਇਕੱਠ ਆ, ਕਿਤੇ ਕੋਈ ਦਿੱਕਤ ਨਾ ਹੋਵੇ, ਉਹ ਹਾਲਾਤ ਦਿਖਾਈ ਦੇ ਰਹੇ ਨੇ। ਬੋਤਲਾਂ 'ਚ ਵੀ ਮੋਟਰਸਾਈਕਲ ਰਸਤਿਆਂ 'ਚ ਖੜੇ ਨੇ, ਬੋਤਲਾਂ ਲੈ ਕੇ ਵੀ ਵੀਰ ਪਹੁੰਚ ਰਹੇ ਨੇ। ਸੋ ਇਹ ਹਾਲਾਤ ਨੇ ਜੀ ਪੈਟਰੋਲ ਪੰਪਾਂ ਦੇ, ਇਕੱਲੇ ਇਹੀ ਪੰਪ ਤੇ ਨਹੀਂ, ਹਰ ਇੱਕ ਪੰਪ ਤੇ ਕਹਿੰਦੇ ਇਦਾਂ ਦੇ ਹਾਲਾਤ ਬਣੇ ਹੋਏ ਨੇ। ਸਾਡੇ ਕੈਮਰਾਮੈਨ ਵੀ ਮੋਟਰਸਾਈਕਲ ਲੈ ਕੇ ਆਏ ਨੇ। ਤੇਲ ਤੂਲ ਪਵਾ ਦਿਓ, ਤੇਲ ਪਵਾ ਲਓ ਬਾਈ। ਹੋਰ ਬਾਈ ਜੀ, ਸੋ ਪਹੁੰਚ ਰਹੇ ਨੇ ਤੇਲ ਲੈਣ ਦੇ ਲਈ। ਤੁਸੀਂ ਦੇਖ ਰਹੇ ਹੋ ਕੰਪਾਈਨਾਂ 'ਚ ਤੇਲ ਪਾਉਣਾ ਹੈ, ਉਹ ਲਗਾਈਆਂ ਜਾ ਰਹੀਆਂ ਨੇ। ਪਹਿਲਾਂ ਕੰਪਾਈਨਾਂ ਲਗਾ ਕੇ ਰੋਕਿਆ ਗਿਆ ਸੀ ਕਿਉਂਕਿ ਲੋਕ ਪਰੇਸ਼ਾਨ ਬਹੁਤ ਕਰਦੇ ਨੇ। ਹੁਣ ਕੰਪਾਈਨਾਂ ਦੇ ਸਟਾਪ ਵਾਕਰ ਲਗਾ ਕੇ ਇਹ ਰੋਕਿਆ ਜਾ ਰਿਹਾ ਹੈ ਕਿਉਂਕਿ ਇਕੱਠ ਹੋ ਜਾਂਦਾ ਹੈ, ਉੱਥੇ ਤੇਲ ਪਵਾਉਣ ਲਈ ਧੱਕਾ ਪੈਂਦਾ, ਜਿਸ ਲਈ ਇੱਥੇ ਰੋਕਿਆ ਜਾ ਰਿਹਾ ਲੋਕਾਂ ਨੂੰ। ਆ ਦਿਖਾ ਦਿਓ, ਸਟਾਪ ਵਾਕਰ ਲਗਾਏ ਗਏ ਨੇ ਕਿਉਂਕਿ ਹਾਲਾਤ ਇਦਾਂ ਦੇ ਨੇ। ਟਰੈਕਟਰ ਟਰਾਲੀਆਂ ਵਾਲੇ ਪਹੁੰਚ ਰਹੇ ਨੇ, ਗੱਡੀਆਂ ਵਾਲੇ ਪਹੁੰਚ ਰਹੇ ਨੇ, ਤੇਲ ਦੀ ਬਹੁਤ ਜ਼ਿਆਦਾ ਕਿੱਲਤ ਦਿਖਾਈ ਦੇ ਰਹੀ ਆ। ਸੋ ਕਦੋਂ ਮਸਲਾ ਹੱਲ ਹੁੰਦਾ ਏ, ਕਦੋਂ ਇਹਦੇ ਵੱਲ ਧਿਆਨ ਦਿੱਤਾ ਜਾਂਦਾ ਏ, ਕਦੋਂ ਇਹ ਲਾਈਨਾਂ ਤੋਂ, ਇਹ ਸੋਚਾਂ ਤੋਂ ਜਿਹੜਾ ਦਿਮਾਗ ਤੇ ਵਜਣਾ ਕਿ ਸਾਰੇ ਕੰਮ ਠੱਪ ਹੋ ਜਾਣੇ ਨੇ, ਕਦੋਂ ਛੁਟਕਾਰਾ ਮਿਲਦਾ ਏ, ਕਦੋਂ ਸਰਕਾਰ ਆ ਇਹਦੇ ਵੱਲ ਧਿਆਨ ਦਿੰਦੀ ਹੈ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।